ਰਾਜ ਕੁਮਾਰ ਜੀ।
ਕਾਹਦੇ ਲਈ ਇਕੱਠੇ ਹੋਏ ਕਿ ਪੈਸੇ ਦਿੱਤੇ ਨਹੀਂ ਰੈਲੀ 'ਚ ਜਾਣ ਲਈ?
ਪੈਸੇ ਨਹੀਂ ਦਿੱਤੇ ਜੀ
ਇੱਕ ਇੱਕ ਬੰਦਾ ਕਿੰਨੇ ਪੈਸੇ 'ਚ ਗੱਲ ਹੋਈ ਸੀ?
ਗੱਲ ਹੋਈ ਜੀ 400 ਰੁਪਏ ਜੀ।
ਅੱਛਾ।
ਹਾਂਜੀ, ਸਵੇਰ ਤੇ ਗਏ ਸੀ ਜੀ, ਹੁਣ ਛੱਡਿਆ ਜੀ 6 ਵਜੇ ਜੀ। ਸਾਨੂੰ ਕਹਿੰਦੇ ਕਹਿੰਦੇ ਉਰੇ ਖੜੋ ਜ਼ਿਲ੍ਹਾ ਚੌਂਕ ਚ, ਅਸੀਂ ਆਏ, ਸਾਨੂੰ 3 ਘੰਟੇ ਹੋਏ ਖੜੇ ਨੂੰ ਜੀ।
ਹਾਂ। ਕਿੰਨੇ ਬੰਦੇ ਆ ਤੁਹਾਡੇ ਸਾਰੇ?
40 ਬੰਦੇ ਆ ਜੀ ਤੁਹਾਡੇ ਜੀ
ਬਾਬੂ ਨਾ। ਅੱਛਾ, ਕੀ ਕਿੰਨੇ ਰੁਪਏ ਦਿਹਾੜੀ ਗੱਲ ਹੋਈ ਸੀ? ਤੇ ਹੁਣ ਹੁਣ ਕੀ ਕਹਿੰਦੇ?
ਹੁਣ ਕਹਿੰਦੇ ਅਸੀਂ ਆ ਰਹੇ, ਤੁਸੀਂ ਖੜੋ ਜੀ
ਆਹ ਟੀ-ਸ਼ਰਟਾਂ ਦਿੱਤੀਆਂ ਸੀ, ਆਹ ਦਿਖਾਓ। ਅੱਛਾ, ਇਹ ਟੀ-ਸ਼ਰਟਾਂ ਦੇ ਦੀਆਂ ਉੱਥੇ ਬਸ।
ਪਾ ਕੇ ਦਿਖਾ ਦੇਣਾ ਪਾ ਕੇ
ਹਾਂ, ਵੈਸੇ ਤਾਂ ਗਰੀਬਾਂ ਨਾਲ ਧੱਕਾ ਹੈ ਸਵੇਰ ਦੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਨਹੀਂ ਪਾਇਆ ਪਾ ਕੇ ਦਿਖਾ ਲਓ
ਹੂੰ ਨਹੀਂ, ਹੁਣ ਤੁਸੀਂ ਉਰੇ ਪੈਸੇ ਲੈਣ ਨੂੰ ਖੜੇ ਆ ਤੇ ਹੁਣ ਕਿ- ਕਹਿੰਦੇ ਕੀ ਕਹਿੰਦੇ ਹੁਣ- ਹੁਣ ਫੋਨ ਨਹੀਂ ਚੱਕ ਰਹੇ, ਕੀ ਕਹਿੰਦੇ?
ਹਾਂਜੀ ਹਾਂਜੀ ਪੈਸੇ ਲੈਣ ਨੂੰ ਖੜੇ ਹਾਂਜੀ ਹੁਣ ਫੋਨ ਨਹੀਂ ਚੱਕ ਰਹੇ ਜੀ।
ਓਕੇ।
ਕਦੇ ਕਹਿੰਦੇ ਤੁਸੀਂ 9 ਵਜੇ ਹਾਂਜੀ ਸਾਨੂੰ
50 50 ਦੇ ਕਰੀਬ ਬੰਦੇ ਸੀ।
ਹਾਂਜੀ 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 ਹਾਂਜੀ
700 ਰੁਪਏ ਦਿਹਾੜੀ ਦੀ ਗੱਲ ਹੋਈ ਸੀ। ਹਾਂ।
ਨਹੀਂ ਜੀ, 400 ਰੁਪਏ ਘੜੀ।
400 ਰੁਪਏ।
ਅਸੀਂ ਪੰਜ ਸੌ ਰੁਪਏ ਦੇਵਾਂਗੇ
ਸੱਤ ਵੱਜ ਗਏ ਜੀ ਹੁਣ
ਇੱਕ ਮਿੰਟ, ਕੀ ਕਿਉਂ ਕਰ, ਹਾਂਜੀ।
ਸੱਤ ਸੌ ਰੁਪਏ ਦਿਹਾੜੀ ਜਾ ਰਹੀ ਹੈ, ਦਿਹਾੜੀ ਭੰਨ ਕੇ ਗਏ ਆ। ਇਹ ਕਹਿੰਦੇ ਅਸੀਂ ਪੰਜ ਸੌ ਰੁਪਏ ਦਿਹਾੜੀ ਦੇ ਦੇਵਾਂਗੇ ਤੁਹਾਨੂੰ।
ਹਾਂ।
4 ਵਜੇ ਤੱਕ ਜੀ
ਰੋਟੀ ਪਾਣੀ ਤੁਹਾਨੂੰ ਨਾਲ ਦੇਵਾਂਗੇ। ਭੁੱਖੇ ਚਾਹੇ ਬੈਠੇ ਆ।
ਹਾਂ।
ਕੋਈ ਰੋਟੀ ਪਾਣੀ ਨਹੀਂ, ਕੋਈ ਕੁਛ ਨਹੀਂ ਮਿਲਿਆ ਸਾਨੂੰ। ਸਮਝਿਆ ਜੀ ਕਹਿੰਦੇ 4 ਵਜੇ ਤੁਹਾਨੂੰ ਛੱਡ ਦੇਵਾਂਗੇ।
4 ਵਜੇ ਤੱਕ ਨਹੀਂ ਛੱਡ ਦਾਂਗੇ ਜੀ
6 ਵਜੇ 6
ਹੂੰ
ਹੁਣ ਦੇਖੋ
ਵਜੇ ਉੱਥੇ ਵਿਹਲੇ ਹੋਏ ਆ, ਹੁਣ ਆਹ ਟਾਈਮ ਦੇਖ ਲਓ
ਦੇਖ
ਹੂੰ ਹੂੰ, ਹੂੰ ਓਕੇ, ਮਤਲਬ ਸਵੇਰੇ ਇਹ ਕਹਿ ਕੇ ਗਏ ਸੀ ਵੀ ਤੁਹਾਨੂੰ 400 ਰੁਪਏ ਦਵਾਂਗੇ।
ਹਾਂਜੀ ਹਾਂਜੀ।
ਜੇ ਪਰ ਬੰਦੇ ਨੂੰ।
ਹਾਂਜੀ।
ਹਜੇ ਤੱਕ ਕੋਈ ਨਹੀਂ ਆਇਆ ਮਤਲਬ
ਕੋਈ ਨਹੀਂ ਆਇਆ। ਹੁਣ ਪਤਾ ਅੱਗੋਂ ਫੋਨ ਨਹੀਂ ਚੱਕ ਰਹੀ ਜੀ। ਅੱਗੇ ਜੇ ਫੋਨ ਚੱਕਦੇ ਆ, ਕਹਿੰਦੇ ਜੀ ਸਵੇਰੇ ਮਿਲਾਂਗੇ ਜੀ। ਹਾਂਜੀ, ਕੋਈ ਨੇੜੇ ਜਾਣ ਵਾਲਾ, ਕੋਈ ਦੂਰ ਜਾਣ ਵਾਲਾ ਜੀ ਹਾਂਜੀ, ਕਿਸੇ ਕੋਲ ਕਿਰਾਇਆ ਵੀ ਨਹੀਂ ਹੈਗਾ ਜੀ।
ਹੂੰ
ਹਾਂਜੀ।
ਤੇ ਉਹ ਗਰੀਬ ਬੰਦੇ ਆ ਜਿਹੜੇ ਵਿਚਾਰੇ ਗਏ ਸੀ
ਗਰੀਬ ਬੰਦੇ ਆ ਜੀ ਦਿਹਾੜੀ ਵਾਲੇ ਜਵਾ- ਘਰਾਂ ਤੋਂ ਫੋਨ ਆ ਰਿਹਾ ਜੀ, ਘਰਾਂ ਦੇ ਜਵਾਕਾਂ ਦੇ ਫੋਨ ਆ ਰਿਹਾ ਜੀ। ਹਾਂਜੀ, ਮਾਹੌਲ ਖਰਾਬ ਆ ਜੀ।
ਹੂੰ ਹੂੰ।
ਮੇਰੇ ਨਾਲ ਖੂਨ ਵੀ ਕੱਢ ਲਿਆ ਜੀ
ਇਧਰ ਪੈਸੇ ਵੀ ਕੱਟ ਲਏ
ਹਾਂਜੀ।
ਖੂਨ ਵੀ ਕੱਢ ਲਿਆ ਮੁਆਰਾ।
ਪੈਸੇ ਵੀ ਕੱਢ ਲਈਏ ਤੇ ਗਰੀਬ
ਮਤਲਬ ਉੱਥੇ ਜਾ ਕੇ ਰੈਲੀ ਦੇ ਵਿੱਚ ਫੋਨ ਵੀ ਕੱਢ ਲਿਆ ਪਰਸ ਵੀ।
ਪੈਸੇ ਵੀ ਕੱਢ ਲਏ ਹਾਂਜੀ ਹਾਂ।